ਮੈਂ ਕੋਈ ਇੱਥੇ ਫੋਟੋ ਖਿਚਾਉਣ ਜਾਂ ਕੋਈ ਬਿਆਨਬਾਜ਼ੀ, ਭਾਸ਼ਣਬਾਜ਼ੀ ਕਰਨ ਨਹੀਂ ਆਇਆ। ਮੈਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਨੇ ਕਿ ਆਪਾਂ ਕਿਵੇਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਤੇ ਰੰਗਲਾ ਪੰਜਾਬ ਬਣਾਉਣਾ। ਸਾਨੂੰ ਲੰਡਨ, ਕੈਲੀਫੋਰਨੀਆ, ਪੈਰਿਸ ਬਣਾਉਣ ਦੀ ਲੋੜ ਨਹੀਂ, ਸਾਨੂੰ ਤਾਂ ਸਾਡਾ ਪੰਜਾਬ ਹੀ ਮਿਲ ਜੇ ਨਾ ਦੁਬਾਰਾ, ਉਹ ਤੋਂ ਹੀ ਵੱਡਾ ਕੋਈ ਹੈ ਹੀ ਨਹੀਂ ਦੁਨੀਆ ਤੇ, ਜਦੋਂ ਸਾਡਾ ਪੰਜਾਬ ਸਾਨੂੰ ਰੰਗਲਾ ਬਣ ਕੇ ਵਾਪਸ ਮਿਲ ਜੂਗਾ। ਕਿਉਂਕਿ ਦੁਨੀਆ ਦੀ ਉਹ ਧਰਤੀ ਹੈ ਜਿੱਥੇ ਲਗਭਗ ਹਰ ਦੂਜਾ ਜਾਂ ਤੀਜਾ ਪਿੰਡ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ। ਲਗਭਗ ਹਰੇਕ ਪਿੰਡ 'ਚ ਕਿਸੇ ਨਾ ਕਿਸੇ ਜੰਗ ਦਾ, ਆਜ਼ਾਦੀ ਦਾ, ਗਦਰੀ ਲਹਿਰ ਦਾ, ਕੂਕਾ ਲਹਿਰ ਦਾ, ਕਾਰਗਿਲ ਦਾ ਜਾਂ ਦੇਸ਼ ਦੇ ਵਾਸਤੇ ਹੋਰ ਕਿਸੇ ਡਿਊਟੀ ਦੌਰਾਨ ਲਗਭਗ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਸ਼ਹੀਦ ਹੈ। ਦੁਨੀਆ ਤੇ ਇਹੋ ਜਿਹੀ ਕੋਈ ਧਰਤੀ ਨਹੀਂ। ਪੀਰਾਂ, ਫਕੀਰਾਂ, ਸ਼ਾਇਰਾਂ ਤੇ ਬਹੁਤ ਹੀ ਮਿਹਨਤੀ ਲੋਕਾਂ ਦੀ ਧਰਤੀ ਹੈ। ਦੁਨੀਆ ਭਰ 'ਚ ਪੰਜਾਬੀ ਮਿਲ ਜਾਂਦੇ ਆ ਤੇ ਦੁਨੀਆ ਭਰ 'ਚ ਪੰਜਾਬੀ ਸਕਸੈਸਫੁਲ ਮਿਲਦੇ ਆ। ਕਦੇ ਫੇਲ ਪੰਜਾਬੀ ਨਹੀਂ ਮਿਲੂਗਾ ਤੁਹਾਨੂੰ। ਮੈਂ ਕਹਿਣਾ ਹੁੰਨਾ, ਕਈ ਵਾਰੀ ਇੰਡਸਟਰੀ ਵਾਲੇ ਆ ਜਾਂਦੇ ਨੇ, ਮੈਂ ਉਹਨਾਂ ਨੂੰ ਇਹ ਕਹਿਣਾ ਹੁੰਦਾ ਕਿ ਅਸੀਂ ਤਾਂ ਉਹ ਲੋਕ ਹਾਂ ਜੀ, ਜੇ ਕਿਸੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜਾਂਦੇ ਹਾਂ। ਕੋਈ ਚਲੋ ਜਾਣਾ ਤਾਂ ਕਿਤੇ ਜਾਣਾ ਤਾਂ ਕਿਤੇ ਹੋਰ ਸੀ, ਚਲ ਇੱਥੇ ਲਾਹ ਗਏ, ਚਲ ਇੱਥੇ ਕਾਮਯਾਬ ਹੋ ਜਾਂਦੇ। ਫਿਰ ਮੈਂ ਕੋਈ ਇੱਥੇ ਫੋਟੋ ਖਿਚਾਉਣ ਜਾਂ ਕੋਈ ਬਿਆਨਬਾਜ਼ੀ, ਭਾਸ਼ਣਬਾਜ਼ੀ ਕਰਨ ਨਹੀਂ ਆਇਆ। ਮੈਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਨੇ ਕਿ ਆਪਾਂ ਕਿਵੇਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਤੇ ਰੰਗਲਾ ਪੰਜਾਬ ਬਣਾਉਣਾ। ਸਾਨੂੰ ਲੰਡਨ, ਕੈਲੀਫੋਰਨੀਆ, ਪੈਰਿਸ ਬਣਾਉਣ ਦੀ ਲੋੜ ਨਹੀਂ, ਸਾਨੂੰ ਤਾਂ ਸਾਡਾ ਪੰਜਾਬ ਹੀ ਮਿਲ ਜੇ ਨਾ ਦੁਬਾਰਾ, ਉਹ ਤੋਂ ਹੀ ਵੱਡਾ ਕੋਈ ਹੈ ਹੀ ਨਹੀਂ ਦੁਨੀਆ ਤੇ, ਜਦੋਂ ਸਾਡਾ ਪੰਜਾਬ ਸਾਨੂੰ ਰੰਗਲਾ ਬਣ ਕੇ ਵਾਪਸ ਮਿਲ ਜੂਗਾ। ਕਿਉਂਕਿ ਦੁਨੀਆ ਦੀ ਉਹ ਧਰਤੀ ਹੈ ਜਿੱਥੇ ਲਗਭਗ ਹਰ ਦੂਜਾ ਜਾਂ ਤੀਜਾ ਪਿੰਡ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ। ਲਗਭਗ ਹਰੇਕ ਪਿੰਡ 'ਚ ਕਿਸੇ ਨਾ ਕਿਸੇ ਜੰਗ ਦਾ, ਆਜ਼ਾਦੀ ਦਾ, ਗਦਰੀ ਲਹਿਰ ਦਾ, ਕੂਕਾ ਲਹਿਰ ਦਾ, ਕਾਰਗਿਲ ਦਾ ਜਾਂ ਦੇਸ਼ ਦੇ ਵਾਸਤੇ ਹੋਰ ਕਿਸੇ ਡਿਊਟੀ ਦੌਰਾਨ ਲਗਭਗ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਸ਼ਹੀਦ ਹੈ। ਦੁਨੀਆ ਤੇ ਇਹੋ ਜਿਹੀ ਕੋਈ ਧਰਤੀ ਨਹੀਂ। ਪੀਰਾਂ, ਫਕੀਰਾਂ, ਸ਼ਾਇਰਾਂ ਤੇ ਬਹੁਤ ਹੀ ਮਿਹਨਤੀ ਲੋਕਾਂ ਦੀ ਧਰਤੀ ਹੈ। ਦੁਨੀਆ ਭਰ 'ਚ ਪੰਜਾਬੀ ਮਿਲ ਜਾਂਦੇ ਆ ਤੇ ਦੁਨੀਆ ਭਰ 'ਚ ਪੰਜਾਬੀ ਸਕਸੈਸਫੁਲ ਮਿਲਦੇ ਆ, ਕਦੇ ਫੇਲ ਪੰਜਾਬੀ ਨਹੀਂ ਮਿਲੂਗਾ ਤੁਹਾਨੂੰ। ਮੈਂ ਕਹਿਣਾ ਹੁੰਨਾ, ਕਈ ਵਾਰੀ ਇੰਡਸਟਰੀ ਵਾਲੇ ਆ ਜਾਂਦੇ ਨੇ, ਮੈਂ ਉਹਨਾਂ ਨੂੰ ਇਹ ਕਹਿਣਾ ਹੁੰਦਾ ਕਿ ਅਸੀਂ ਤਾਂ ਉਹ ਲੋਕ ਹਾਂ ਜੀ, ਜੇ ਕਿਸੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ, ਉੱਥੇ ਵੀ ਕਾਮਯਾਬ ਹੋ ਜਾਂਦੇ ਹਾਂ। ਕੋਈ ਚਲੋ ਜਾਣਾ ਤਾਂ ਕਿਤੇ ਜਾਣਾ ਤਾਂ ਕਿਤੇ ਹੋਰ ਸੀ, ਚਲ ਇੱਥੇ ਲਾ ਗਏ, ਚਲ ਇੱਥੇ ਕਾਮਯਾਬ ਹੋ ਜਾਂਦੇ ਫਿਰ।